ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਆਪਣੀ ਕੱਲ੍ਹ ਦੀ ਕਲਾਸ ਤੋਂ ਬਾਅਦ ਆਪਾਂ ਅਗਲੀ ਕਲਾਸ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਇਹ ਕਲਾਸ ਦੇ ਵਿੱਚ ਅੱਜ ਆਪਾਂ, ਜਿਵੇਂ ਤੁਹਾਨੂੰ ਮੈਂ ਕਿਹਾ ਹੋਇਆ ਕਿ ਆਪਣੀ PYQ series ਹੈ ਜਿਹੜੀ ਉਹ ਚੱਲ ਰਹੀ ਹੈ ਤੇ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਰਿਸਪੌਂਸ ਮਿਲ ਰਿਹਾ ਰਾਜੇ। ਮੈਂ ਵਾਰ-ਵਾਰ ਕਹਿ ਰਿਹਾ ਕਿ ਇਹ ਚੀਜ਼ਾਂ ਕਰ ਲਓ, ਬਹੁਤ ਵਧੀਆ ਰਹੋਗੇ। ਠੀਕ ਹੈ ਜੀ। ਬਾਕੀ ਦਾ ਜੇ ਕਿਸੇ ਬੱਚੇ ਨੇ ਫੁੱਲ ਬੈਚ ਲੈਣਾ, ਉਹ ਆਪਣੀ ਐਪ ਤੋਂ ਲੈ ਸਕਦਾ ਗਾ। ਆਪਣੀ ਐਪ ਦਾ ਨਾਮ ਹੈਗਾ ਗਾ ਦੀਪ ਭੁੱਲਰ ਐਜੂਕੇਸ਼ਨ ਅਰਾ। 75% ਆਫ ਆਪਣੇ ਬੈਚਾਂ 'ਤੇ, ਆਲ ਪੰਜਾਬ ਦੇ ਵਿੱਚੋਂ ਸਭ ਤੋਂ ਘੱਟ ਰੇਟਾਂ 'ਤੇ ਆ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਆ, ਸਾਰੇ ਲੈਕਚਰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਹੈ। ਕਿਤੋਂ ਬਾਹਰ ਜਾਣ ਦੀ ਲੋੜ ਨਹੀਂ, ਸਾਰੀਆਂ ਕਲਾਸਾਂ ਨਾਲ PDF ਮਿਲਣਗੇ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ 5% ਫੀਸ ਹੈ ਜੀ। ਜੇ ਜੁਆਇਨ ਕਰਨਾ ਚਾਹੁੰਦੇ ਹੋ, ਨੌਕਰੀ ਲੈਣਾ ਚਾਹੁੰਦੇ ਹੋ, ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਤੁਹਾਡੀ ਉਹ ਹੈ, ਕਿਉਂਕਿ ਆਪਾਂ ਝੂਠੀਆਂ ਪ੍ਰਮੋਸ਼ਨਾਂ ਨਹੀਂ ਕਰਵਾਉਂਦੇ, ਕੁਛ ਹੋਰ ਨਹੀਂ। ਜਿਹੜੇ ਬੱਚੇ ਕੋਲੇ ਆਈਫੋਨ ਹੈ ਰਾਜੇ, ਉਹਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ORG code fill ਕਰਨਾ XXRAM। ਜੇਕਰ ਕਿਸੇ ਬੱਚੇ ਨੂੰ ਐਪ ਪ੍ਰਤੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ 78148 85915 'ਤੇ ਮੈਨੂੰ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਠੀਕ ਹੈ ਜੀ। ਠੀਕ ਹੈ ਜੀ। ਚਲੋ ਪਹਿਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਚਲੋ ਕਹਿੰਦੇ ਜੀ, ਹੇਠ ਲਿਖੇ ਭਾਰਤੀ ਸ਼ਾਸਕਾਂ ਵਿੱਚੋਂ ਕਿਸ ਨੇ ਆਧੁਨਿਕ ਲੀਹਾਂ ਦੇ ਵਿਦੇਸ਼ਾਂ ਵਿੱਚ ਦੂਤਾਵਾਸ ਸਥਾਪਿਤ ਕੀਤੇ ਹਨ? ਦੂਤਾਵਾਸ ਤੁਹਾਨੂੰ ਪਤਾ ਕਿ ਹੁਣ ਆਪਣੇ ਕਿੰਨੇ ਖੁੱਲ੍ਹ ਚੁੱਕੇ ਆ। ਜਿਵੇਂ ਹੁਣ ਆਪਣੇ ਕਈ ਵਾਰੀ ਲੋਕ ਰਾਜੇ ਵੱਡੇ ਵੱਡੇ Canada, America, USA, America USA ਤੇ ਇੱਕ ਅਮਰੀਕਾ ਇੱਕ ਹੀ ਹੋ ਗਿਆ, ਬਾਕੀ ਜਿਵੇਂ ਹੋਰ ਸਿੰਗਾਪੁਰ, ਇੱਥੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਕਈ ਵਾਰੀ ਆਪਣੇ ਭਾਰਤੀ ਫਸ ਜਾਂਦੇ ਆ, ਹੈ ਨਾ। ਤਾਂ ਉੱਥੇ ਆਪਣੇ ਕੀ ਬਣਾਏ ਹੋਏ ਆ? ਦੂਤਾਵਾਸ ਘਰ ਬਣਾਏ ਹੋਏ ਆ, ਕਿ ਅੰਬੈਸੀਆਂ ਬਣਾਈਆਂ ਹੋਈਆਂ ਆਪਣੀਆਂ। ਜੇਕਰ ਆਪਣੇ ਕਿਸੇ ਬੰਦੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਉੱਥੋਂ ਦੀ ਅੰਬੈਸੀ ਨੇ ਜਾ ਕੇ ਕਨੈਕਟ ਕਰ ਸਕਦਾ ਗਾ। ਠੀਕ ਹੈ ਜੀ। ਇਸ ਤਰ੍ਹਾਂ ਹੀ ਦੂਜੇ ਦੇਸ਼ਾਂ ਦੀਆਂ ਜਿਹੜੀਆਂ ਦੂਤਾਵਾਸ ਆ ਜਾਂ ਏਜੰਸੀਆਂ ਹੈਗੀਆਂ, ਐਮਬੈਸੀਆਂ, ਉਹ ਆਪਣੇ ਇੰਡੀਆ ਦੇ ਵਿੱਚ ਵੀ ਬਣੀਆਂ ਹੋਈਆਂ ਹੈਗੀਆਂ। ਠੀਕ ਹੈ ਜੀ। ਕਹਿੰਦੇ ਜਿਹੜਾ ਇਹ ਕੰਸੈਪਟ ਸੀਗਾ, ਇਹ ਕੰਸੈਪਟ ਕਿਹਤੋਂ ਸ਼ੁਰੂ ਹੋਇਆ ਸੀ? ਇਹ ਕੰਸੈਪਟ ਹੋਇਆ ਸੀ ਟੀਪੂ ਸੁਲਤਾਨ ਤੋਂ ਸ਼ੁਰੂ, ਟੀਪੂ ਸੁਲਤਾਨ ਤੋਂ ਸ਼ੁਰੂ। ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਜੈਨੀਆਂ ਲਈ ਪ੍ਰਸਿੱਧ ਤੀਰਥ ਸਥਾਨ ਸੀਗਾ? ਠੀਕ ਹੈ ਜੀ। ਜੈਨ ਧਰਮ ਲਈ ਤੀਰਥ ਸਭ ਤੋਂ ਜਿਹੜਾ ਮਹੱਤਵਪੂਰਨ ਮੰਨਿਆ ਜਾਂਦਾ, ਪ੍ਰਸਿੱਧ ਤੀਰਥ ਸਥਾਨ ਕਿਹੜਾ ਸੀਗਾ? ਠੀਕ ਹੈ ਜੀ। ਤਾਂ ਬਹੁਤ ਬੱਚੇ ਦਾ ਆਨਸਰ ਨਾ ਸਾਰਨਾਥ ਲਾਏ ਆਉਂਦੇ ਆ। ਠੀਕ ਹੈ ਜੀ। ਪਰ ਇਹਦਾ ਆਨਸਰ ਅਸਲੀ ਹੈਗਾ ਪਾਰਸ਼ਨਾਥ। ਠੀਕ ਹੈ ਜੀ, ਪਾਰਸ਼ਨਾਥ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅੱਗੇ। ਕਹਿੰਦੇ ਜੀ, ਦਲਵਾੜਾ ਮੰਦਿਰ ਭਾਰਤ ਦਾ ਇੱਕ ਪ੍ਰਸਿੱਧ ਜੈਨ ਮੰਦਿਰ ਹੈ। ਬਹੁਤ ਵਾਰੀ ਪੇਪਰ ਦੇ ਵਿੱਚ ਪ੍ਰਸ਼ਨ ਆਇਆ ਕਿ ਜਿਹੜਾ ਦਲਵਾੜਾ ਮੰਦਿਰ ਹੈਗਾ, ਠੀਕ ਹੈ ਜੀ, ਇਹ ਜਿਹੜਾ ਮਹੱਤਵਪੂਰਨ ਮੰਦਿਰ ਹੈ, ਰਾਜਸਥਾਨ ਦੇ ਵਿੱਚ ਸਥਿਤ ਹੈ ਇਹ। ਠੀਕ ਹੈ ਜੀ। ਇੱਕ ਪਹਾੜੀ ਸਟੇਸ਼ਨ ਸਰੋਈ ਜ਼ਿਲ੍ਹੇ ਵਿੱਚ ਮਾਊਂਟ ਆਬੂ ਦੇ ਨੇੜੇ ਸਥਿਤ ਹੈ। ਆਹ ਚੀਜ਼ ਯਾਦ ਕਰਨ ਦੀ ਕੋਈ ਲੋੜ ਨਹੀਂ, ਦੋ ਚੀਜ਼ਾਂ ਯਾਦ ਕਰਨੀਆਂ ਹੈਗੀਆਂ। ਇੱਕ ਤਾਂ ਜਿਹੜਾ ਜੈਨ ਮੰਦਿਰ ਨਾਲ, ਜੈਨ ਧਰਮ ਦੇ ਨਾਲ ਇਸ ਦਲਵਾੜਾ ਮੰਦਿਰ ਦਾ ਸੰਬੰਧ ਹੈਗਾ। ਦੂਜਾ ਇਹ ਮੰਦਿਰ ਕਿੱਥੇ ਸਥਿਤ ਹੈਗਾ? ਰਾਜਸਥਾਨ ਦੇ ਵਿੱਚ ਸਥਿਤ ਹੈ। ਦੋ ਚੀਜ਼ਾਂ ਯਾਦ ਕਰ ਲਓ, ਬਾਹਲੀ ਡੀਪਲੀ ਜਾਣ ਦੀ ਲੋੜ ਨਹੀਂ ਹੈਗੀ ਇਹਦੇ ਵਿੱਚ। ਠੀਕ ਹੈ ਜੀ। ਚਲੋ ਕਹਿੰਦੇ ਕਿਸ ਗੁੰਬਦ ਨੂੰ ਦੂਸਰਾ ਤਾਜ ਮਹਿਲ ਕਿਹਾ ਜਾਂਦਾ ਗਾ? ਕਿਸ ਗੁੰਬਦ ਨੂੰ ਦੂਸਰਾ ਤਾਜ ਮਹਿਲ ਕਿਹਾ ਜਾਂਦਾ ਗਾ, ਇਹ ਪੁੱਛ ਰਹੇ ਨੇ ਜੀ। ਤਾਂ ਇਹ ਕਿਹਾ ਜਾਂਦਾ ਜੀ ਬੀਬੀ ਕਾ ਮਕਬਰਾ। ਠੀਕ ਹੈ ਜੀ, ਕਿਹਨੂੰ ਕਿਹਾ ਜਾਂਦਾ ਗਾ? ਬੀਬੀ ਕਾ ਮਕਬਰਾ ਰਾਜੇ ਜਿਹੜਾ, ਇਹਨੂੰ ਦੂਸਰਾ ਤਾਜ ਮਹਿਲ ਕਿਹਾ ਜਾਂਦਾ ਗਾ। ਠੀਕ ਹੈ ਜੀ, ਜਿਹੜਾ ਇਹ ਬੀਬੀ ਕਾ ਮਕਬਰਾ ਰਾਜੇ, ਠੀਕ ਹੈ ਜੀ, ਇਹ ਸਥਿਤ ਕਿੱਥੇ ਹੈਗਾ? ਕੋਈ ਕੈਂਡੀਡੇਟ ਮੈਨੂੰ ਦੱਸ ਸਕਦਾ ਗਾ? ਦੱਸੂਗਾ ਕੋਈ ਚੋਬਰ ਕਿ ਜਿਹੜਾ ਬੀਬੀ ਕਾ ਮਕਬਰਾ ਹੈਗਾ ਇਹ ਕਿੱਥੇ ਸਥਿਤ ਹੈਗਾ? ਠੀਕ ਹੈ ਜੀ, ਤਾਂ ਇਹ ਸਥਿਤ ਹੈਗਾ ਔਰੰਗਾਬਾਦ ਦੇ ਵਿੱਚ। ਔਰੰਗਾਬਾਦ ਦੇ ਵਿੱਚ। ਔਰੰਗਾਬਾਦ ਕਿਹੜੀ ਸਟੇਟ ਦੇ ਵਿੱਚ ਆ ਜਾਂਦਾ ਰਾਜੇ? ਮਹਾਰਾਸ਼ਟਰ ਦੇ ਵਿੱਚ ਆ ਜਾਂਦਾ ਗਾ। ਠੀਕ ਹੈ ਜੀ, ਅਤੇ ਇਹ ਬਣਾਇਆ ਕਿਹਨੇ ਸੀਗਾ, ਪਤਾ ਤੁਹਾਨੂੰ ਬਣਵਾਇਆ ਕਿਹਨੇ ਸੀਗਾ? ਇਹ ਕਹਿੰਦਾ ਰਾਜੇ ਮੁਗਲ ਬਾਦਸ਼ਾਹ ਜਿਹੜਾ ਔਰੰਗਜ਼ੇਬ ਹੈਗਾ, ਉਹਦਾ ਪੁੱਤਰ ਸੀ ਇੱਕ, ਕਿਹੜਾ? ਆਜ਼ਮ ਸ਼ਾਹ। ਉਹਦਾ ਪੁੱਤਰ ਸੀ ਇੱਕ ਆਜ਼ਮ ਸ਼ਾਹ। ਉਹਨੇ ਆਪਦੀ ਮਾਂ ਸੀ ਜਿਹੜੀ ਉਹਦੀ ਆਜ਼ਮ ਸ਼ਾਹ ਦੀ ਮਾਂ ਸੀਗੀ, ਜਿਹਦਾ ਨਾਂ ਹੈਗਾ ਸੀਗਾ ਦਿਲਰਾਸ ਬਾਨੂ ਬੇਗਮ। ਠੀਕ ਹੈ ਜੀ, ਇਹਦੀ ਯਾਦ ਦੇ ਵਿੱਚ ਉਹਨੇ ਬਣਵਾਇਆ ਸੀਗਾ। ਠੀਕ ਹੈ ਜੀ, ਵੈਸੇ ਇਹ ਮੰਦਰ ਜਿਹੜਾ ਉਹਨਾਂ ਦਾ ਇੱਕ ਹੋਰ ਨਾਂ ਦੇ ਨਾਲ ਵੀ ਜਾਣਦੇ ਆ ਉਹਨਾਂ ਨੂੰ। ਠੀਕ ਹੈ ਜੀ, ਬਾਨੂ ਬੇਗਮ ਆ ਜਿਹੜੀ ਹੈਗੀ, ਇਹਦਾ ਨਾਮ ਇੱਕ ਹੋਰ ਵੀ ਹੈਗਾ। ਉਹ ਨਾਮ ਕੀ ਹੈਗਾ? ਉਹ ਨਾਮ ਵੀ ਤੁਹਾਨੂੰ ਦੱਸਦਾ, ਉਹਦਾ ਨਾਮ ਹੈਗਾ ਸੀ ਰਬੀਆ, ਰਬੀਆ ਉਦ ਦੁਰਾਨੀ। ਇਹ ਹੈ ਰਾਜੇ ਜਿਹੜਾ ਇਹਦੀ ਯਾਦ ਦੇ ਵਿੱਚ ਹੀ ਬੀਬੀ ਕਾ ਮਕਬਰਾ ਬਣਿਆ ਹੋਇਆ ਹੈਗਾ। ਸੁਣ ਗਿਆ? ਇਹਦੀ ਯਾਦ ਦੇ ਵਿੱਚ ਹੀ ਬੀਬੀ ਕਾ ਮਕਬਰਾ ਬਣਿਆ ਹੋਇਆ ਹੈਗਾ ਕਿ ਬਾਨੂ ਬੇਗਮ ਸੀ ਜਿਹੜੀ, ਉਹਦਾ ਮਰਨ ਤੋਂ ਬਾਅਦ ਉਹਨੂੰ ਆਹ ਨਾਂ ਨਾਲ ਜਾਣਨ ਲੱਗ ਗਏ ਸੀ ਲੋਕ। ਔਰੰਗਜ਼ੇਬ ਦੀ ਕੀ ਸੀਗੀ ਇਹ? ਔਰੰਗਜ਼ੇਬ ਦੀ ਘਰ ਵਾਲੀ ਸੀਗੀ। ਠੀਕ ਹੈ ਜੀ, ਅਤੇ ਉਹਦਾ ਬੇਟਾ ਸੀ ਜਿਹੜਾ ਔਰੰਗਜ਼ੇਬ ਦਾ ਆਜ਼ਮ ਸ਼ਾਹ, ਫਿਰ ਉਹਦੀ ਮਾਂ ਲੱਗੀ। ਠੀਕ ਹੈ ਜੀ, ਉਹਨੇ ਆਪਣੀ ਮਾਂ ਦੀ ਯਾਦ ਦੇ ਵਿੱਚ ਇਹਨੂੰ ਬਣਵਾਇਆ ਸੀ ਮਹਾਰਾਸ਼ਟਰ ਦੇ ਵਿੱਚ। ਠੀਕ ਹੈ ਜੀ, ਮਹਾਰਾਸ਼ਟਰ ਦੇ ਵਿੱਚ ਬਣਾਇਆ ਸੀ ਔਰੰਗਾਬਾਦ ਦੇ ਵਿੱਚ। ਇਹਨੂੰ ਹੋਰ ਨਾਂ ਦੇ ਨਾਲ ਕਿਹੜੇ ਨਾਂ ਨਾਲ ਜਾਣਦੇ ਆ ਸੈਕਿੰਡ ਤਾਜ ਮਹਿਲ ਨੂੰ, ਬੀਬੀ ਕੇ ਮਕਬਰੇ ਨੂੰ? Tomb of the lady, tomb of the lady. ਜਦੋਂ ਕੋਈ ਚੀਜ਼ ਸ਼ੁਰੂ ਕਰ ਹੀ ਲਈ ਤਾਂ ਫਿਰ ਆਪਣਾ ਹੱਕ ਬਣਦਾ ਰਾਜੇ ਉਹ ਚੀਜ਼ ਨੂੰ ਚੰਗੀ ਤਰ੍ਹਾਂ ਕਰਨ ਨਾਲ। ਠੀਕ ਹੈ ਜੀ, ਓਕੇ। ਚਲੋ, ਕਹਿੰਦੇ ਹੇਠ ਲਿਖਿਆ ਵਿੱਚੋਂ ਕਿਹੜੀ ਇੱਕ ਸੰਵਿਧਾਨਕ ਬਾਡੀ ਨਹੀਂ ਹੈਗੀ? ਕਿਹੜੀ ਇੱਕ ਸੰਵਿਧਾਨਕ ਬਾਡੀ ਨਹੀਂ ਹੈਗੀ? ਬੱਚੇ ਕਹਿੰਦੇ ਸੰਵਿਧਾਨਕ ਬਾਡੀ ਕੀ? ਸੰਵਿਧਾਨਕ ਬਾਡੀ ਹੁੰਦੀ ਹੈ ਜਿਹੜੀ ਸੰਵਿਧਾਨ ਦੇ ਵਿੱਚ ਜਿਹਦੀ ਗੱਲ ਕੀਤੀ ਜਾਵੇ ਕਿ ਭਾਈ ਆਹ ਸੰਵਿਧਾਨ ਦੇ ਵਿੱਚ, ਜਿਵੇਂ ਹੁਣ UPSC ਹੈ, PC ਹੈ, PSC ਹੈ, ਠੀਕ ਹੈ ਜੀ, ਆਪਣੇ ਹੋਰ ਮਹਿਕਮੇ ਜਿਵੇਂ ਇਲੈਕਸ਼ਨ ਕਮਿਸ਼ਨ ਹੈ, ਠੀਕ ਹੈ ਜੀ, ਇਹਨਾਂ ਸਾਰਿਆਂ ਦੀ ਗੱਲ ਕੀਤੀ ਗਈ ਹੈ, ਫਾਈਨਾਂਸ ਕਮਿਸ਼ਨ ਦੀ, ਇੰਟਰ ਸਟੇਟ ਕੌਂਸਲ ਦੀ ਗੱਲ ਕੀਤੀ ਗਈ ਹੈ। ਠੀਕ ਹੈ ਜੀ, ਪਰ ਕਿਤੇ ਵੀ ਨੈਸ਼ਨਲ ਐਡਵਾਈਜ਼ਰੀ ਕੌਂਸਲ ਦੀ ਗੱਲ ਨਹੀਂ ਕੀਤੀ ਗਈ। ਇਹ ਆਪਣੀ ਜਿਹੜਾ ਇਹ ਬਾਅਦ ਵਿੱਚ ਆਪਾਂ ਬਣਾਈਆਂ ਹੋਈਆਂ ਚੀਜ਼ਾਂ ਹੈਗੀਆਂ, ਆਪਾਂ ਲੋੜ ਮੁਤਾਬਕ ਜਿਵੇਂ ਕੋਈ ਕਮੇਟੀ ਬਣਾ ਲੈਂਦੇ ਹਾਂ, ਉਹ ਚੀਜ਼ਾਂ ਬਣਾਈਆਂ ਹੋਈਆਂ, ਪਰ ਸੰਵਿਧਾਨ ਦੇ ਵਿੱਚ ਇਹਦਾ ਕੋਈ ਜ਼ਿਕਰ ਨਹੀਂ ਹੈਗਾ। ਜਿਵੇਂ ਕੈਗ ਦਾ ਜ਼ਿਕਰ ਹੈਗਾ ਕਿ 148 ਦੇ ਵਿੱਚ ਹੋਊਗਾ, ਠੀਕ ਹੈ ਜੀ, ਕੈਗ ਦਾ ਜ਼ਿਕਰ ਹੈਗਾ ਅਤੇ ਦੂਜਾ ਅਟਾਰਨੀ ਜਨਰਲ ਆਫ ਇੰਡੀਆ ਦਾ ਹੈਗਾ, ਜਿਹਨੂੰ ਆਪਾਂ AGI ਕਹਿ ਦਿੰਦੇ ਹਾਂ। ਠੀਕ ਹੈ ਜੀ, ਉਹ ਚੀਜ਼ਾਂ ਦੀ ਗੱਲ ਕਰਦੇ ਹਾਂ ਆਪਾਂ। ਡੀ ਨੰਬਰ ਆਪਸ਼ਨ ਆ ਜਾਊਗਾ। ਤਾਨਸੇਨ ਕਿਸ ਰਾਜ ਦੇ ਮਹਾਨ ਸੰਗੀਤਕਾਰ ਸੀ? ਕਹਿੰਦੇ ਤਾਨਸੇਨ ਇੰਨਾ ਸੁਰੀਲਾ ਗਾਉਂਦਾ ਸੀ, ਕਹਿੰਦੇ ਸਾਹਮਣੇ ਬੰਦ ਦੀਵਾ ਪਿਆ ਹੁੰਦਾ ਸੀ, ਸੁਣਨ ਦੀ ਗੱਲ ਹੈਗੀ। ਠੀਕ ਹੈ ਜੀ, ਤਾਂ ਇੰਨਾ ਵਧੀਆ ਗਾਉਂਦਾ ਸੀ, ਦੀਵਾ ਆਪਣੇ ਆਪ ਹੀ ਜਗ ਪੈਂਦਾ ਸੀਗਾ। ਠੀਕ ਹੈ ਜੀ, ਤਾਂ ਜਿਹੜਾ ਤਾਨਸੇਨ ਆ ਰਾਜੇ, ਇਹ ਕਿਹਦੇ ਰਾਜ ਦੇ ਵਿੱਚ ਰਿਹਾ ਹੈਗਾ? ਇਹ ਰਿਹਾ ਜੀ ਅਕਬਰ ਦੇ ਰਾਜ ਦੇ ਵਿੱਚ, ਮਹਾਰਾਜਾ ਅਕਬਰ ਦੇ ਰਾਜ ਦੇ ਵਿੱਚ ਰਿਹਾ। ਅਕਬਰ ਦੇ ਨੌ ਰਤਨ ਸੀਗੇ ਰਾਜੇ, ਉਹਨਾਂ ਦੇ ਵੀ ਤੁਹਾਨੂੰ ਯਾਦ ਹੋਣੇ ਚਾਹੀਦੇ ਆ। ਕਈ ਵਾਰ ਤੁਹਾਨੂੰ ਇਹ ਪੁੱਛ ਲੈਣਗੇ ਨੌ ਰਤਨਾਂ ਦੀ ਗੱਲ, ਨੌ ਰਤਨ ਕਿਹਦੇ ਨਾਲ ਸੰਬੰਧਿਤ ਹੈ? ਅਕਬਰ ਦੇ ਨਾਲ। ਕਿਹੜੇ ਕਿਹੜੇ ਸੀਗੇ ਯਾਦ ਕਰ ਲਓ। ਅਬੁਲ ਫਜ਼ਲ, ਠੀਕ ਹੈ ਜੀ, ਅਬੁਲ ਫਜ਼ਲ, ਫੈਜੀ, ਬੀਰਬਲ, ਟੋਡਰਮਲ। ਟੋਡਰਮਲ ਸੀ ਜਿਹੜਾ ਫਾਈਨੈਂਸ ਮਿਨਿਸਟਰ ਸੀਗਾ। ਰਾਜਾ ਮਾਨ ਸਿੰਘ, ਰਾਜਾ ਬੀਰਬਲ, ਫਕੀਰ ਅਜੀਉਦੀਨ, ਮੁੱਲਾ ਦੋ ਪਿਆਜ਼ਾ, ਤਾਨਸੇਨ। ਠੀਕ ਹੈ ਜੀ, ਹੋ ਗਏ ਨਾ? 1, 2, 3, 4, 5, 6, 7, ਆ ਦੋ ਆ ਗਏ, 7 ਤੇ 8 ਤੇ 9। ਠੀਕ ਹੈ ਜੀ, ਇਹ ਆ ਗਏ ਨੌ ਰਤਨ। ਜ਼ਿਆਦਾ ਪ੍ਰਸ਼ਨ ਇਹਦੇ 'ਚੋਂ ਪੁੱਛਿਆ ਜਾਂਦਾ ਹੈਗਾ, ਟੋਡਰਮੱਲ ਤੋਂ। ਠੀਕ ਹੈ ਜੀ, ਅਬੁਲ ਫਜ਼ਲ ਤੁਹਾਨੂੰ ਪਤਾ ਹੀ ਹੈਗਾ। ਠੀਕ ਹੈ ਜੀ, ਅਬੁਲ ਫਜ਼ਲ ਦੀ ਇੱਕ ਮਹੱਤਵਪੂਰਨ ਰਚਨਾ ਹੈਗੀ, ਉਹਦੇ ਬਾਰੇ ਤੁਸੀਂ ਦੱਸਣਾ ਮੈਨੂੰ। ਚਲੋ, ਕਹਿੰਦੇ ਅਜੰਤਾ ਅਤੇ ਅਲੋਰਾ ਦੀਆਂ ਗੁਫਾਵਾਂ 'ਤੇ ਚਿੱਤਰਕਾਰੀ ਕਲਾ ਦੇ ਵਿਕਾਸ ਦਾ ਸੰਕੇਤ ਕੀ ਹੈਗਾ? ਅਜੰਤਾ ਅਤੇ ਅਲੋਰਾ, ਠੀਕ ਹੈ ਜੀ, ਤਾਂ ਇਹਨਾਂ ਦੇ ਚਿੱਤਰਕਾਰੀ ਕਲਾ ਦੇ ਵਿਕਾਸ ਦਾ ਸੰਕੇਤ ਕੀ ਹੈਗਾ? ਠੀਕ ਹੈ ਜੀ, ਕੌਣ ਹੈ ਜੀ ਇਹਦਾ? ਰਾਸ਼ਟਰਕੂਟ। ਠੀਕ ਹੈ ਜੀ, ਰਾਸ਼ਟਰਕੂਟ। ਇਹ ਕਿੱਥੇ ਪਾਇਆ ਜਾਂਦਾ ਹੈਗਾ ਸਾਰਾ ਕੁਛ, ਉਹਦੇ ਬਾਰੇ ਗੱਲ ਕਰ ਲੈਂਦੇ ਹਾਂ। ਮਹਾਰਾਸ਼ਟਰ ਦੇ ਔਰੰਗਾਬਾਦ ਜ਼ਿਲ੍ਹੇ ਵਿੱਚ ਪਹਾੜੀਆਂ ਦੀ ਸਹਿਯਾਦਰੀ ਸ਼੍ਰੇਣੀ, ਆਹ ਯਾਦ ਰੱਖਣਾ, ਸਹਿਯਾਦਰੀ ਸ਼੍ਰੇਣੀ ਵਿੱਚ ਉੱਕਰੀਆਂ ਅਜੰਤਾ ਅਤੇ ਅਲੋਰਾ ਦੀਆਂ ਗੁਫਾਵਾਂ ਕਲਾ ਅਤੇ ਆਰਕੀਟੈਕਚਰ ਦਾ ਪ੍ਰਤੀਕ ਹਨ। ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਅਗਲੇ 'ਤੇ। ਕਹਿੰਦੇ ਜੀ IDL, IDL ਕਹਿ ਦਿੰਦੇ ਆ, 180 ਡਿਗਰੀ ਦੀ ਗੱਲ ਕਰਦੀ ਹੈ ਇਹ, 180 ਡਿਗਰੀ ਲੌਂਗੀਟਿਊਡ 'ਤੇ ਹੁੰਦੀ ਹੈ ਇਹ। ਠੀਕ ਹੈ ਜੀ, ਅੰਤਰਰਾਸ਼ਟਰੀ ਮਿੱਤੀ ਰੇਖਾ ਦੇ ਪੱਛਮ ਵੱਲ ਜ਼ੋਨਾਂ ਤੋਂ ਪਹਿਲਾਂ ਅਗੇਤਰ ਪਲੱਸ ਕੀ ਦਰਸਾਉਂਦਾ ਹੈ? ਜਿਹੜਾ ਅਗੇਤਰ ਪਲੱਸ ਹੈਗਾ ਉਹ ਕੀ ਦਿਖਾਉਂਦਾ ਹੈਗਾ? ਠੀਕ ਹੈ ਜੀ, ਦੱਸੋ। ਇਹ ਦਿਖਾਉਂਦਾ ਰਾਜੇ ਗ੍ਰੀਨਵਿਚ ਸਮਾਂ ਪ੍ਰਾਪਤ ਕਰਨ ਲਈ ਜੋੜੇ ਜਾਣ ਦੇ ਘੰਟਿਆਂ ਦੀ ਗਿਣਤੀ। ਜੁੜ ਰਹੀ ਹੈ ਕੋਈ ਚੀਜ਼, ਪਲੱਸ ਹੈ, ਜੇ ਮਾਈਨਸ ਹੁੰਦਾ ਇੱਥੇ ਆ ਜਾਂਦਾ ਘਟਾਏ ਜਾਣ ਦੀ। ਦੇਖੋ, ਜੇ ਤਾਂ ਇੱਥੇ ਆ ਜਾਂਦਾ ਪ੍ਰੀਫਿਕਸ ਮਾਈਨਸ, ਠੀਕ ਹੈ ਜੀ, ਫਿਰ ਤਾਂ ਆਪਣਾ ਆ ਜਾਂਦਾ ਗ੍ਰੀਨਵਿਚ ਸਮਾਂ ਪ੍ਰਾਪਤ ਕਰਨ ਲਈ ਘਟਾਏ ਜਾਣ ਵਾਲੇ ਘੰਟੇ ਸੰਖਿਆ। ਜੇ ਪ੍ਰੀਫਿਕਸ ਪਲੱਸ ਆ ਗਿਆ ਤਾਂ ਗ੍ਰੀਨਵਿਚ ਪ੍ਰਾਪਤ ਕਰਨ ਲਈ ਜੋੜੇ ਗਏ ਘੰਟਿਆਂ ਦੀ ਗਿਣਤੀ। ਠੀਕ ਹੈ ਜੀ, ਦੋ ਪ੍ਰਸ਼ਨ ਬਣ ਗਏ ਇਹਦੇ ਵਿੱਚੋਂ ਹੀ। ਇਸਰੋ ਦੀ ਸਥਾਪਨਾ ਕਦੋਂ ਹੋਈ ਸੀਗੀ? ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਸੋਹਣਿਓ। ਠੀਕ ਹੈ ਜੀ, ਇਸਰੋ ਦੀ ਸਥਾਪਨਾ ਜਿਹੜੀ ਹੋਈ ਸੀਗੀ, ਇਹ ਹੋਈ ਸੀ 15 ਅਗਸਤ 1969 ਦੇ ਵਿੱਚ।
15 ਅਗਸਤ 1969 ਦੇ ਵਿੱਚ। ਠੀਕ ਹੈ ਜੀ। ਇਸ ਸਮੇਂ ਇਹਦਾ ਚੇਅਰਪਰਸਨ ਕੌਣ ਹੈਗਾ? ਸੋਮਨਾਥ ਜੀ ਹੈ। ਠੀਕ ਹੈ ਜੀ, ਸੋਮਨਾਥ। ਇਸਰੋ ਦੀ ਸਥਾਪਨਾ 15 ਅਗਸਤ 1969 ਨੂੰ ਹੋਈ ਸੀ। ਵਿਕਰਮ ਸਾਰਾਭਾਈ ਇਸਰੋ ਦੇ ਸੰਸਥਾਪਕ ਸਨ, ਕਹਿਣ ਦਾ ਮਤਲਬ ਕਿ ਫਾਊਂਡਰ ਸੀ ਇਹਦੇ। ਠੀਕ ਹੈ ਜੀ। ਸਪੇਸ ਸਟੇਸ਼ਨ ਜਿਹੜਾ ਆਪਣਾ ਹੈਗਾ ਸ਼੍ਰੀ ਹਰੀਕੋਟਾ, ਆਂਧਰਾ ਪ੍ਰਦੇਸ਼। ਠੀਕ ਹੈ ਜੀ। ਤੇ ਇਹ ਪ੍ਰਸ਼ਨ ਬਣਦਾ, ਮਿਜ਼ਾਈਲ ਮੈਨ ਆਫ ਇੰਡੀਆ ਕਿਹਨੂੰ ਕਿਹਾ ਜਾਂਦਾ ਹੈ? ਤੁਸੀਂ ਦੱਸਣਾ। ਮਿਜ਼ਾਈਲ ਮੈਨ ਕਿਹਨੂੰ ਕਹਿੰਦੇ ਆ? ਬਸ ਇਹ ਤੁਹਾਡਾ ਕੰਮ ਹੈਗਾ। ਹੁਣ ਸਾਰੇ ਕੰਮ ਮੈਂ ਥੋੜ੍ਹੀ ਕਰੂੰਗਾ, ਤੁਹਾਡਾ ਵੀ ਕੋਈ ਨਾ ਕੋਈ ਕੰਮ ਬਣਦਾ ਕਰਨ ਦਾ। ਇੰਨਾ ਕੰਮ ਤੁਸੀਂ ਕਰਕੇ ਆਉਣਾ ਮੇਰੇ ਵਾਸਤੇ। ਠੀਕ ਹੈ ਜੀ। ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ ਹੈਗੀ। ਠੀਕ ਹੈ ਜੀ। ESA Europe ਦੀ ਹੈ, ਕਈ ਵਾਰੀ ਪੇਪਰ ਦੇ ਵਿੱਚ ਪੁੱਛ ਲੈਂਦੇ ਆ। ਨਾਸਾ ਅਮਰੀਕਾ ਦੀ ਹੈ। ਠੀਕ ਹੈ ਜੀ। ਸਪੇਸ ਐਕਸ ਵੀ ਅਮਰੀਕਾ ਦੀ ਹੈ, ਇਹ ਐਲਨ ਮਸਕ ਦੀ ਹੈ। ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਗਾਂਧੀ ਜੀ ਦੇ ਫਾਦਰ ਆਫ ਨੇਸ਼ਨ ਕੌਣ ਸਨ? ਫਾਦਰ ਆਫ ਨੇਸ਼ਨ ਵੀ ਕਹਿ ਸਕਦੇ ਆ ਜਾਂ ਫਾਦਰ ਆਫ ਕਹਿੰਦੇ, ਫਾਦਰ ਆਫ ਨੇਸ਼ਨ ਦੇ ਪੋਲੀਟੀਕਲ ਕੌਣ ਸਨ? ਫਾਦਰ ਆਫ ਨੇਸ਼ਨ ਕਿਹਨੂੰ ਕਿਹਾ ਜਾਂਦਾ ਹੈਗਾ? ਮੋਹਨ ਚੰਦ ਕਰਮਚੰਦ ਗਾਂਧੀ। ਮਹਾਤਮਾ ਗਾਂਧੀ ਦੇ ਦੂਸਰਾ ਨਾਮ ਹੈਗਾ ਮੋਹਨ ਚੰਦ ਕਰਮਚੰਦ ਗਾਂਧੀ। ਉਹਨਾਂ ਨੂੰ ਆਪਾਂ ਫਾਦਰ ਆਫ ਨੇਸ਼ਨ ਕਹਿੰਦੇ ਆ, ਨੈਸ਼ਨਲ ਫਾਦਰ ਕਹਿੰਦੇ ਆ ਆਪਾਂ ਨੂੰ। ਠੀਕ ਹੈ ਜੀ। ਨੈਸ਼ਨਲ ਬਾਪੂ ਬਹੁਤ ਨਾਮ ਹੈਗੇ। ਤਾਂ ਪੋਲੀਟੀਕਲ ਗੁਰੂ ਕੌਣ ਸੀ ਇਹਨਾਂ ਜਿਨ੍ਹਾਂ ਨੇ ਸਿੱਖਿਆ ਸੀ ਚੀਜ਼ਾਂ? ਤਾਂ ਇਹ ਭਾਈ ਨਰਮ ਧੜੇ ਦੇ ਮੁਖੀ ਸੀ ਗੋਪਾਲ ਕ੍ਰਿਸ਼ਨ ਗੋਖਲੇ। ਪੂਰਾ ਨਾਮ ਨਹੀਂ ਲਿਖਿਆ ਇੱਥੇ, ਗੋਪਾਲ ਕ੍ਰਿਸ਼ਨ ਗੋਖਲੇ। ਜਦੋਂ 1907 ਦੇ ਸੈਸ਼ਨ ਦੇ ਵਿੱਚ INC ਦੋ ਧੜਿਆਂ ਦੇ ਵਿੱਚ ਵੰਡੀ ਗਈ ਸੀ ਨਾ, ਉਦੋਂ ਫਿਰ ਆਪਣੇ ਵਾਲੇ ਲਾਲਾ ਲਾਜਪਤ ਰਾਏ ਜੀ ਅਲੱਗ ਹੋ ਗਏ ਸੀ, ਅਲੱਗ ਹੋ ਗਏ ਸੀ। ਨਰਮ ਧੜੇ ਵਿੱਚ ਸੀ, ਆਪਣੇ ਵਾਲੇ ਗਰਮ ਧੜੇ ਵਿੱਚ ਸੀਗੇ। ਠੀਕ ਹੈ ਜੀ। Gokhale was the senior leader of the INC, Indian National Congress ਦਾ ਸੀਗਾ। ਅਤੇ ਇਹਦੇ ਬਾਰੇ ਰਾਜੇ ਆਹ ਪ੍ਰਸ਼ਨ ਇੰਨਾ ਜ਼ਿਆਦਾ ਰਿਪੀਟ ਹੁੰਦਾ, ਬਹੁਤ ਹੀ ਜ਼ਿਆਦਾ। ਕਹਿੰਦੇ ਸਰਵੈਂਟ ਆਫ ਇੰਡੀਆ ਸੁਸਾਇਟੀ ਦੀ ਸਥਾਪਨਾ ਕਿਸ ਨੇ ਕੀਤੀ ਸੀ? ਬਹੁਤ ਵਾਰੀ ਪੇਪਰ ਦੇ ਵਿੱਚ ਇਹ ਚੀਜ਼ ਆਈ ਹੋਈ ਹੈ, ਦੁਬਾਰੇ ਦੁਬਾਰੇ ਫਿਰ ਕਹਿ ਰਿਹਾ ਹੈ। ਇਹਨਾਂ ਚੀਜ਼ਾਂ ਦਾ ਜੇ ਫਾਇਦਾ ਲੈਤਾ ਜਾਂਦਾ, ਜਿੰਨਾ ਲੈਤਾ ਜਾਂਦਾ ਲੈ ਲਓਗੇ ਉਨਾ ਹੀ ਥੋੜ੍ਹਾ ਹੈਗਾ। ਇਹ ਚੀਜ਼ਾਂ ਤੁਹਾਨੂੰ ਕਿਸੇ ਨੇ ਨਹੀਂ ਕਰਵਾਉਣੀਆਂ ਸੋਹਣੇ, ਤੁਹਾਨੂੰ ਉਹੀ ਪੁਰਾਣੀਆਂ ਚੀਜ਼ਾਂ ਤੁਹਾਡੇ ਮੂਹਰੇ ਰਿਪੀਟ ਕਰ ਦਿੱਤੀਆਂ ਜਾਣਗੀਆਂ ਜੀ। ਚੱਕੋ ਆਹ ਫਲਾਨੀ ਸੀਰੀਜ਼ ਆ ਗਈ ਜੀ, ਫਲਾਨਾ ਕੁਛ ਆ ਗਿਆ, ਧਮਕਾ ਕੁਛ ਆ ਗਿਆ। ਜਿਹੜੀਆਂ ਚੀਜ਼ਾਂ ਦਾਵਾਂ ਵਾਲੀਆਂ, ਜਿਹੜੇ ਬੱਚੇ ਪੜ੍ਹਦੇ ਉਹਨੂੰ ਪਤਾ ਹੋਣਾ ਕਿ ਚੀਜ਼ਾਂ 'ਚ ਕਿੰਨਾ ਕੁ ਤੰਤ ਹੈਗਾ ਗਾ। ਠੀਕ ਹੈ ਜੀ। ਉਹ ਤੁਹਾਡੇ ਡਿਪੈਂਡ ਕਰਦਾ ਕਿ ਤੁਸੀਂ ਇਹਨਾਂ ਚੀਜ਼ਾਂ ਦਾ ਫਾਇਦਾ ਲੈ ਸਕਦੇ ਹੋ, ਨਹੀਂ ਲੈ ਸਕਦੇ। Servant of the India Society ਹੈ ਜਿਹੜੀ, ਇਹ ਫਾਊਂਡਰ ਸੀਗੇ ਇਹਦੇ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ 'ਤੇ। ਕਹਿੰਦੇ ਬਿਕਰਮ ਚੰਦਰ ਚੈਟਰਜੀ, ਜਿਨ੍ਹਾਂ ਨੇ ਔਥਰ ਬੰਦੇ ਮਾਤਰਮ ਗੀਤ, ਇਹ ਗੀਤ ਹੈਗਾ, ਗਾਣਾ ਜਿਹੜਾ ਆਪਣਾ ਉਹ ਜਨ ਗਣ ਮਨ ਹੈ, ਇਹ 1896 ਦੇ ਵਿੱਚ ਗਾਇਆ ਗਿਆ ਸੀਗਾ। ਠੀਕ ਹੈ ਜੀ। 1196 ਦੇ ਵਿੱਚ ਗਾਇਆ ਗਿਆ ਸੀਗਾ। ਕਿਹਦੇ ਸਾਹਮਣੇ ਗਾਇਆ ਗਿਆ ਸੀਗਾ? ਸਿਆਨੀ ਦੇ ਸਾਹਮਣੇ। ਕਿਹੜੇ ਸੈਸ਼ਨ ਦੇ ਵਿੱਚ? ਕਲਕੱਤਾ ਸੈਸ਼ਨ ਦੇ ਵਿੱਚ। ਠੀਕ ਹੈ ਜੀ। ਕਹਿੰਦੇ ਇਹ ਗੀਤ ਲੈਤਾ ਕਿੱਥੋਂ ਗਿਆ ਹੈਗਾ? ਠੀਕ ਹੈ ਜੀ। ਇਹ ਆਨੰਦ ਮਠ ਦੇ ਵਿੱਚੋਂ ਇਹ ਗੀਤ ਲੈਤਾ ਗਿਆ ਬਿਕਰਮ ਚੰਦਰ ਚੈਟਰਜੀ ਦੁਆਰਾ। ਠੀਕ ਹੈ ਜੀ। ਚਲੋ, ਕਹਿੰਦੇ ਜਿਹੜਾ ਸੰਵਿਧਾਨ 73ਵਾਂ ਸੰਵਿਧਾਨ ਸੋਧ ਐਕਟ ਹੋਇਆ ਸੀ 1992 ਦੇ ਵਿੱਚ, ਕਿਸ ਅਨੁਸੂਚੀ ਦਾ ਹਵਾਲਾ ਦਿੰਦਾ? ਇਹ ਅਨੁਸੂਚੀ ਦਾ ਹਵਾਲਾ ਦਿੰਦਾ ਗਾ। ਕਿੰਨੀਆਂ ਅਨੁਸੂਚੀਆਂ? 12 ਅਨੁਸੂਚੀਆਂ। 11ਵੀਂ ਅਨੁਸੂਚੀ ਦਾ ਹਵਾਲਾ ਦੇਊਗਾ ਇਹ। 11ਵੀਂ ਜਿਹੜੀ ਅਨੁਸੂਚੀ ਹੈਗੀ, ਉਹ ਆਪਣੀ ਪੰਚਾਇਤੀ ਰਾਜ ਨਾਲ ਸੰਬੰਧਿਤ ਹੈਗੀ। ਜਿਹੜੀ 12ਵੀਂ ਅਨੁਸੂਚੀ ਹੈਗੀ, ਠੀਕ ਹੈ ਜੀ, ਇਹ ਅਮੈਂਡਮੈਂਟ ਵੀ ਆਪਣਾ 1992 ਦੇ ਵਿੱਚ ਹੀ ਹੋਇਆ ਸੀਗਾ। ਇਹ 74ਵੇਂ ਅਮੈਂਡਮੈਂਟ ਦੇ ਨਾਲ ਸੰਬੰਧਿਤ ਹੈ। ਠੀਕ ਹੈ ਜੀ, 94ਵੇਂ, ਹਾਂ 74ਵੇਂ, ਸੋਰੀ, ਉਹ 73ਵੇਂ ਨਾਲ ਹੈ, 74ਵੇਂ ਨਾਲ ਹੈ। ਆਹ ਇਹਨੂੰ ਯਾਦ ਕਰਨ ਦੀ ਟੈਕਨੀਕ ਆ ਭਾਈ ਸਾਹਿਬ, ਆ ਜਾਓ। ਜੇ ਆਪਾਂ ਅੱਜ 12 ਦੀਆਂ 12 ਅਨੁਸੂਚੀਆਂ ਪੜ੍ਹਾਂਗੇ, ਹੁਣ 12 ਦੀਆਂ 12 ਅਨੁਸੂਚੀਆਂ ਬਾਰੇ ਗੱਲ ਕਰਾਂਗੇ। ਸਾਰੇ ਬੱਚਿਆਂ ਨੇ ਧਿਆਨ ਨਾਲ ਪੜ੍ਹਨੀਆਂ ਗੱਲਾਂ, ਠੀਕ ਹੈ ਜੀ। ਸਾਰੇ ਬੱਚੇ ਧਿਆਨ ਨਾਲ, ਕਿਸੇ ਵੀ ਬੱਚੇ ਨੇ ਕੋਈ ਚੀਜ਼ ਛੱਡਣ ਦੀ ਕੋਸ਼ਿਸ਼ ਨਹੀਂ ਕਰਨੀ। ਦੇਖੋ ਰਾਜੇ, ਜਿਹੜੀਆਂ ਆਪਣੀਆਂ ਇਹ ਸਭ ਤੋਂ ਪਹਿਲਾਂ ਤੁਹਾਨੂੰ ਪੇਪਰ ਦੇ ਵਿੱਚ ਜਿਹੜਾ ਪ੍ਰਸ਼ਨ ਪੁੱਛਿਆ ਜਾਣਾ, ਉਹ ਇਹੀ ਪੁੱਛਿਆ ਜਾਣਾਗਾ ਕਿ ਆਪਣੀਆਂ 12 ਸ਼ਡਿਊਲ ਆ ਜਿਹੜੇ, ਠੀਕ ਹੈ, ਆਪਣੇ ਸ਼ਡਿਊਲ ਕਿੰਨੇ ਆ? ਠੀਕ ਹੈ ਜੀ, ਆਪਣੇ ਸ਼ਡਿਊਲ ਕਿੰਨੇ ਆ ਇੰਡੀਅਨ ਇਹਦੇ ਵਿੱਚ ਕੌਂਸਲ ਦੇ ਵਿੱਚ? ਪਹਿਲਾ ਪ੍ਰਸ਼ਨ ਤਾਂ ਆਪਾਂ ਤੋਂ ਇਹੀ ਬਣਨਾ ਗਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਆ। ਵਾਰੀ ਵਾਰੀ ਪੇਪਰਾਂ ਦੇ ਵਿੱਚ ਰਿਪੀਟ ਹੋਣ ਵਾਲੀਆਂ ਚੀਜ਼ਾਂ ਹੈਗੀਆਂ ਇਹ। ਠੀਕ ਹੈ ਜੀ, ਤਾਂ ਇਹਨੂੰ ਆਪਾਂ ਕਿਸੇ ਹਿਸਾਬ 'ਤੇ ਵੀ ਆਪਾਂ ਛੱਡ ਨਹੀਂ ਸਕਦੇ। ਚਲੋ, ਸਭ ਤੋਂ ਪਹਿਲੀ ਗੱਲ ਕਰਦੇ ਹਾਂ ਆਪਾਂ, ਆਹ ਯਾਦ ਕਰ ਲਓ, ਟ੍ਰਿਕਸ ਆਫ ਓਲਡ PM। ਠੀਕ ਹੈ, ਸਭ ਤੋਂ ਪਹਿਲਾਂ ਗੱਲ ਕਰੀਏ, ਜਿਹੜੀ ਪਹਿਲੀ ਅਨੁਸੂਚੀ ਹੈ, ਉਹਦੇ ਵਿੱਚ ਕਿਹਦੀ ਗੱਲ ਕੀਤੀ ਗਈ? ਉਹਦੇ ਵਿੱਚ ਗੱਲ ਕੀਤੀ ਕਿ ਜਿਹੜੀਆਂ ਆਪਣੀਆਂ ਯੂਟੀਆਂ ਬਣੀਆਂ ਹੋਈਆਂ ਹੈਗੀਆਂ, 8 ਯੂਟੀਆਂ ਆਪਣੀਆਂ, ਠੀਕ ਹੈ ਜੀ, ਅਤੇ ਜਿਹੜੀਆਂ ਆਪਣੀਆਂ 28 ਸਟੇਟਾਂ ਹੈਗੀਆਂ, ਉਹਨਾਂ ਦੀ ਗੱਲ ਕੀਤੀ ਹੋਈ ਹੈਗੀ। ਜਿਹੜੀਆਂ ਆਪਣੀਆਂ ਸਟੇਟਾਂ ਹੈਗੀਆਂ, ਇਹਨਾਂ ਦਾ ਨੇਮ ਰੱਖੇ ਹੋਏ ਆ ਜਿਹੜੇ, ਅਤੇ ਇਹਨਾਂ ਦੀਆਂ ਬਾਉਂਡਰੀ ਬਾਰੇ ਡਿਟੇਲ ਹੈਗੀ। ਜਿਹੜੇ ਇਹਨਾਂ ਦੇ ਨੇਮ ਰੱਖੇ ਹੋਏ ਆ, ਪਲੱਸ ਇਹਨਾਂ ਦੀਆਂ ਬਾਉਂਡਰੀ ਬਾਰੇ ਜਿਹੜੀ ਜਾਣਕਾਰੀ ਹੈਗੀ, ਡਿਟੇਲ ਹੈਗੀ, ਠੀਕ ਹੈ ਜੀ, ਉਹਦੇ ਬਾਰੇ ਆਪਾਂ ਨੂੰ ਇਹਨਾਂ ਤੋਂ ਪਤਾ ਲੱਗਦਾ ਹੈਗਾ। ਠੀਕ ਹੈ ਜੀ, ਉਹਦੇ ਬਾਰੇ ਪਤਾ ਲੱਗਦਾ ਹੈਗਾ ਅਨੁਸੂਚੀ 1 ਤੋਂ। ਦੂਸਰੀ ਅਨੁਸੂਚੀ ਦੇ ਵਿੱਚ ਕੀ ਗੱਲ ਆ ਜਾਂਦੀ? ਦੂਸਰੀ ਅਨੁਸੂਚੀ ਦੇ ਵਿੱਚ ਆ ਜਾਂਦੀ ਹੈ ਗੱਲ ਸੈਲਰੀ ਦੀ। ਦੂਜੀ ਅਨੁਸੂਚੀ ਦੇ ਵਿੱਚ ਆ ਜਾਂਦੀ ਹੈ ਗੱਲ ਸੈਲਰੀ ਦੀ। ਕਿਹਦੀ ਕਿਹਦੀ ਸੈਲਰੀ ਦੀ ਗੱਲ ਆ ਜਾਂਦੀ ਹੈ? ਠੀਕ ਹੈ ਜੀ, ਦੇਖੋ ਕਿਹੜੀ ਕਿਹੜੀ ਸੈਲਰੀ ਦੀ ਗੱਲ ਆ ਜਾਂਦੀ ਹੈ। ਜਿਵੇਂ ਆਪਣੀ ਪ੍ਰੈਜ਼ੀਡੈਂਟ ਹੋ ਗਿਆ, ਗਵਰਨਰ ਹੋ ਗਿਆ, ਰਾਜ ਸਭਾ ਦੇ ਡਿਪਟੀ ਸਪੀਕਰ, ਠੀਕ ਹੈ ਜੀ, ਲੋਕ ਸਭਾ ਦੇ ਸਪੀਕਰ, ਸੁਪਰੀਮ ਕੋਰਟ ਦੇ ਜੱਜ, ਹਾਈ ਕੋਰਟ ਦੇ ਜੱਜ, ਉਹਨਾਂ ਸਾਰਿਆਂ ਦੀਆਂ ਤਨਖਾਹਾਂ ਬਾਰੇ, ਜਿਹੜੀ ਸੈਲਰੀ ਬਾਰੇ ਗੱਲ ਆ ਜਾਂਦੀ, ਉਹ ਬੀ ਨੰਬਰ ਆਪਸ਼ਨ 'ਚ ਆ ਜਾਂਦੀ ਹੈ। ਤੀਜੇ ਨੰਬਰ 'ਤੇ ਗੱਲ ਆ ਜਾਂਦੀ ਹੈ ਰਾਜੇ, ਜਿਹੜੀਆਂ ਵੀ ਔਥ ਚੁਕਾਈ ਜਾਂਦੀ ਹੈ, ਔਥ ਹੁੰਦੀ ਹੈ ਜਿਹੜੀ, ਉਹਨਾਂ ਦੀਆਂ ਉਹ ਪ੍ਰਤੀ ਅਥਾਰਟੀਆਂ ਬਣਦੀਆਂ ਹੈਗੀਆਂ, ਪ੍ਰੋਮਿਸ ਕਰਦੇ ਆ ਉਹ। ਜਦੋਂ ਵੀ ਕੋਈ ਮੰਤਰੀ ਸੰਤਰੀ ਬਣਦਾ, ਉਹ ਆਪਦਾ ਕੀ ਲੈਂਦਾ ਹੁੰਦਾ? ਇੱਕ ਸਹੁੰ ਚੁੱਕਦਾ ਗਾ। ਉਹਦੇ ਬਾਰੇ ਜਿਹੜੀ ਗੱਲ ਆ ਹੁਣ ਸੂਚੀ ਤੀਜੀ ਦੇ ਵਿੱਚ ਗੱਲ ਕੀਤੀ ਗਈ ਆ, ਔਥ ਐਂਡ, ਠੀਕ ਹੈ ਜੀ, ਐਫਰੀਮੇਸ਼ਨ ਦਾ ਮਤਲਬ ਹੁੰਦਾ ਜ਼ਿੰਮੇਵਾਰੀ ਚੱਕਣਾ, ਪ੍ਰੋਮਿਸ ਕਰਨਾ, ਵਾਅਦਾ ਕਰਨਾ। ਠੀਕ ਹੈ ਜੀ, ਇਸ ਤੋਂ ਬਾਅਦ ਆ ਜਾਂਦੀ ਹੈ ਗੱਲ 4 ਨੰਬਰ 'ਤੇ। 4 ਨੰਬਰ ਦੇ ਵਿੱਚ ਕੀ ਹੈ? ਰਾਜ ਸਭਾ ਦੀਆਂ ਜਿਹੜੀਆਂ ਸੀਟਾਂ ਦੀ ਵੰਡ। ਠੀਕ ਹੈ ਜੀ, ਰਾਜ ਸਭਾ ਦੀਆਂ ਜਿਹੜੀਆਂ ਸੀਟਾਂ ਹੈਗੀਆਂ, MP ਦੀਆਂ ਸੀਟਾਂ ਹੋ ਗਈਆਂ, ਉਹਨਾਂ ਦੀ ਯੂਟੀ ਦੇ ਵਿੱਚ ਅਤੇ MP ਦੇ ਵਿੱਚ ਕਿਵੇਂ ਵੰਡ ਕਰਨੀ ਹੈ ਉਹਨਾਂ ਦੀ, ਉਹ ਚੀਜ਼ ਆ ਜਾਂਦੀ ਹੈ। ਸ਼ਡਿਊਲ ਏਰੀਆ, ਸ਼ਡਿਊਲ ਏਰੀਏ ਦੇ ਵਿੱਚ ਸ਼ਡਿਊਲ ਏਰੀਆ ਵੀ ਆ ਜਾਂਦਾ, ਠੀਕ ਹੈ ਜੀ। ਅਤੇ ਆਪਣੀਆਂ ਇਹਦੇ ਵਿੱਚ ਟਰਾਈਬਸ ਆਪਣੀਆਂ ਉਹ ਵੀ ਆ ਜਾਂਦੀਆਂ, ਸ਼ਡਿਊਲ ਟਰਾਈਬਸ ਵੀ ਆ ਜਾਂਦੇ, ਸ਼ਡਿਊਲ ਏਰੀਆ ਵੀ ਆ ਜਾਂਦੇ ਆ। ਉਹਨਾਂ 'ਤੇ ਕਿਵੇਂ ਕੰਟਰੋਲ ਕਰਨਾ ਗਾ, ਸ਼ਡਿਊਲ ਏਰੀਆ ਅਤੇ ਸ਼ਡਿਊਲ ਟਰਾਈਬ, ਉਹਨਾਂ 'ਤੇ ਕਿਵੇਂ ਕੰਟਰੋਲ ਕਰਨਾ, ਕਿਵੇਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਹੈਗੀਆਂ, ਠੀਕ ਹੈ ਜੀ, ਉਹਦੇ ਬਾਰੇ ਗੱਲ ਆ ਜਾਂਦੀ ਹੈ। ਇਹਦੇ ਵਿੱਚ ਆ ਜਾਂਦੀ ਹੈ other tribal area. Other tribal area ਦੇ ਵਿੱਚ ਕਿਹੜੇ ਕਿਹੜੀ ਆ ਜਾਂਦੀ ਹੈ ਰਾਜੇ? ਅਸਾਮ ਆ ਜਾਂਦਾ ਇਹਦੇ ਵਿੱਚ, ਮੇਘਾਲਿਆ ਆ ਜਾਂਦਾ ਗਾ, ਤ੍ਰਿਪੁਰਾ, ਮਿਜ਼ੋਰਮ, ਇਹਨਾਂ ਦਾ ਏਰੀਆ, ਉਹਨੂੰ ਕਿਹੜੇ ਲਾਅ ਦੇ ਨਾਲ ਕੰਟਰੋਲ ਕਰਨਾ ਗਾ, ਉਹ ਆ ਜਾਂਦਾ ਓਦਰ ਟਰਾਈਬਲ ਏਰੀਆ ਦੇ ਵਿੱਚ। ਸ਼ਡਿਊਲ ਏਰੀਆ ਦੇ ਵਿੱਚ ਆ ਜਾਂਦੀਆਂ ਹੈਗੀਆਂ ਜਿਹੜੀਆਂ ਇਹਨਾਂ ਨੂੰ ਸੀਟਾਂ ਦੀ ਵੰਡ ਕਿਵੇਂ ਕਰਨੀ ਹੈ, ਉਹਦੇ ਬਾਰੇ ਗੱਲ ਆ ਜਾਂਦੀ ਹੈ। ਸੱਤਵੀਂ ਅਨੁਸੂਚੀ ਦੇ ਵਿੱਚ ਆਪਣੀਆਂ ਆ ਜਾਂਦੀਆਂ ਲਿਸਟਾਂ ਦੀ ਗੱਲ। ਲਿਸਟਾਂ ਤਿੰਨ ਤਰ੍ਹਾਂ ਦੀਆਂ ਹੁੰਦੀਆਂ, ਸਟੇਟ ਲਿਸਟ, ਯੂਨੀਅਨ ਲਿਸਟ ਅਤੇ ਕੰਕਰੈਂਟ ਲਿਸਟ। ਸਟੇਟ ਲਿਸਟ ਦੇ ਵਿੱਚ ਇਕੱਲੀ ਰਾਜ ਸਰਕਾਰ ਫੈਸਲੇ ਬਣਾਉਂਦੀ, ਜਿਵੇਂ ਪੰਜਾਬ ਦੀ ਸਰਕਾਰ ਬਣਾਊਗੀ। ਯੂਨੀਅਨ ਲਿਸਟ ਦੇ ਵਿੱਚ ਇਕੱਲੀ ਕੇਂਦਰ ਦੀ ਸਰਕਾਰ ਜਿਹੜੇ ਫੈਸਲੇ ਬਣਾਉਂਦੀ ਹੈ ਉਹ। ਕੰਕਰੈਂਟ ਲਿਸਟ ਦੇ ਵਿੱਚ ਦੋਨੇ ਇਕੱਠੇ ਮਿਲ ਕੇ ਹੀ ਉਹ ਬਣਾਉਂਦੇ ਆ ਆਪਦੀ ਸਰਕਾਰ। ਅੱਠਵੀਂ ਅਨੁਸੂਚੀ ਦੇ ਵਿੱਚ ਗੱਲ ਕੀਤੀ ਗਈ ਹੈ ਭਾਸ਼ਾਵਾਂ ਦੀ। ਆਪਣੇ 22 ਭਾਸ਼ਾਵਾਂ ਹੈਗੀਆਂ, 22 ਭਾਸ਼ਾਵਾਂ ਦੇ ਵਿੱਚੋਂ ਇੰਗਲਿਸ਼ ਆਪਣੀਆਂ ਭਾਸ਼ਾਵਾਂ ਦਾ ਹਿੱਸਾ ਨਹੀਂ ਹੈਗਾ, ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਂਦੇ ਨੌਵੇਂ ਦੇ ਵਿੱਚ। ਨੌਵੇਂ ਦੇ ਵਿੱਚ ਆ ਜਾਂਦੇ ਆ ਲੈਂਡ ਰਿਫਾਰਮ ਨੂੰ ਲੈ ਕੇ ਐਕਟ, ਠੀਕ ਹੈ ਜੀ। ਲੈਂਡ ਰਿਫਾਰਮ ਨੂੰ ਲੈ ਕੇ ਐਕਟ ਆ ਜਾਂਦੇ ਇਹਦੇ ਵਿੱਚ। ਬਸ ਇਹੀ ਚੀਜ਼ ਯਾਦ ਕਰ ਲਿਓ। 10ਵੀਂ ਦੇ ਵਿੱਚ ਆ ਜਾਂਦਾ ਡਿਫੈਕਸ਼ਨ। ਡਿਫੈਕਸ਼ਨ ਦਾ ਮਤਲਬ ਹੁੰਦਾ ਅਦਲਾ ਬਦਲੀ। ਤੁਸੀਂ ਸੁਣਿਆ ਹੋਣਾ ਕਿ ਮੌਕੇ 'ਤੇ ਕਾਂਗਰਸ ਵਾਲਾ ਭਾਜਪਾ 'ਚ ਉੱਡ ਗਿਆ, ਭਾਜਪਾ ਵਾਲਾ ਆਪ 'ਚ ਆ ਗਿਆ, ਆਪ ਵਾਲੇ ਕਾਂਗਰਸ 'ਚ ਉੱਡ ਗਏ। ਇਸ ਤਰ੍ਹਾਂ ਆਪਾਂ ਦੇਖਦੇ ਚੱਲਦਾ ਰਹਿੰਦਾ ਹੁੰਦਾ ਹੈ ਨਾ। ਤੁਹਾਡੇ ਤੋਂ ਪੁੱਛਿਆ ਜਾਊਗਾ ਕਿ ਜਿਹੜੀ 10ਵੀਂ ਅਨੁਸੂਚੀ ਹੈਗੀ ਅਦਲਾ ਬਦਲੀ, ਇਹਨੂੰ ਕਿਹੜੇ ਅਮੈਂਡਮੈਂਟ ਦੇ ਤਹਿਤ ਜੋੜਿਆ ਗਿਆ? 52ਵੇਂ ਅਮੈਂਡਮੈਂਟ ਦੇ ਤਹਿਤ, ਸੋਧ ਦੇ ਤਹਿਤ 10ਵੀਂ ਅਨੁਸੂਚੀ ਨੂੰ 1985 ਦੇ ਵਿੱਚ ਜੋੜਿਆ ਗਿਆ ਹੈਗਾ। ਇਹ ਚੀਜ਼ ਪੱਕੀ ਯਾਦ ਕਰਨੀ ਹੈ। ਮੈਂ ਕੋਈ ਰਾਜੇ ਫ੍ਰੀ ਨਹੀਂ ਹੈਗਾ ਕਿ ਤੁਹਾਨੂੰ ਇੰਨੀ ਡਿਟੇਲ ਦੇ ਵਿੱਚ ਚੀਜ਼ ਸਮਝਾਵਾਂ। ਨਹੀਂ, ਮੈਂ ਚੁੱਪ ਕਰਕੇ ਕਹਿ ਕੇ ਜਾ ਸਕਦਾ ਗਾ, ਨਾਮ, ਸੈਲਰੀ, ਔਥ, ਰਾਜ ਸਭਾ ਦੀਆਂ ਸੀਟਾਂ, ਆ ਚੱਕੋ, ਮੇਰਾ ਕੰਮ ਨਿਬੜਿਆ, ਠੀਕ ਹੈ। ਇਹ ਤੋਂ ਬਾਅਦ ਜੇ ਪੰਚਾਇਤੀ ਰਾਜ ਦੀ ਗੱਲ ਕਰਾਂ, ਪੰਚਾਇਤੀ ਰਾਜ ਜਿਹੜੀ 73ਵੇਂ ਅਮੈਂਡਮੈਂਟ ਦੇ ਤਹਿਤ ਜੋੜੀ ਗਈ ਹੈ 1992 ਦੇ ਵਿੱਚ। ਇਹ ਤੋਂ ਬਾਅਦ ਨਗਰ ਨਿਗਮ ਹੈ ਜਿਹੜਾ 1992 ਦੇ ਵਿੱਚ 74ਵੇਂ ਅਮੈਂਡਮੈਂਟ ਦੇ ਤਹਿਤ ਜੋੜਿਆ ਗਿਆ ਹੈਗਾ। ਇਹ ਚੀਜ਼ਾਂ ਤੁਸੀਂ ਆਪਦੇ ਦਿਮਾਗ ਦੇ ਵਿੱਚ ਚੰਗੀ ਤਰ੍ਹਾਂ ਬਿਠਾ ਲਓ, ਜਿੰਨੀਆਂ ਵੀ ਤੁਹਾਡੇ ਤੋਂ ਚੇਂਜ ਕੀਤੀਆਂ ਜਾਂਦੀਆਂ ਹੈਗੀਆਂ, ਠੀਕ ਹੈ ਜੀ। ਇਹ 'ਚ ਪਾਰਟੀ ਚੇਂਜ ਵਾਲਾ ਕੰਮ ਆ ਜਾਂਦਾ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਚਲੋ, ਆਹ ਤਾਂ ਬਹੁਤ ਵਾਰੀ ਗੱਲ ਕਰਕੇ ਗਿਆ ਮੈਂ, ਚਾਹੇ ਮੈਂ ਮਨੀ ਬਿੱਲ ਦੀ ਗੱਲ ਕਰਾਂ, ਚਾਹੇ ਮੈਂ ਯੂਨੀਅਨ ਬਜਟ ਦੀ ਗੱਲ ਕਰਾਂ, ਠੀਕ ਹੈ, ਚਾਹੇ ਮੈਂ ਮਨੀ ਬਿੱਲ ਦੀ ਗੱਲ ਕਰਾਂ, ਚਾਹੇ ਮੈਂ ਬਜਟ ਦੀ ਗੱਲ ਕਰਾਂ। ਕੋਈ ਕੈਂਡੀਡੇਟ ਮੈਨੂੰ ਦੱਸ ਸਕਦਾ ਗਾ ਜਿਹੜਾ ਮਨੀ ਬਿੱਲ ਹੈਗਾ, ਠੀਕ ਹੈ, ਜਿਹੜਾ ਆਪਣਾ ਮਨੀ ਬਿੱਲ ਹੈਗਾ, ਉਹ ਕਿਹੜੇ ਆਰਟੀਕਲ ਦੇ ਵਿੱਚ ਆਉਂਦਾ ਗਾ? ਮਨੀ ਬਿੱਲ ਕਿਹੜੇ ਆਰਟੀਕਲ ਦੇ ਵਿੱਚ ਆਉਂਦਾ? ਕੋਈ ਚੋਬਰ ਮੈਨੂੰ ਦੱਸ ਸਕਦਾ ਗਾ? ਮਨੀ ਬਿੱਲ ਆਉਂਦਾ ਆਰਟੀਕਲ 110 ਦੇ ਵਿੱਚ, ਠੀਕ ਹੈ ਜੀ, ਕਿਉਂਕਿ ਪੇਪਰ ਦੇ ਵਿੱਚ ਇਹ ਚੀਜ਼ਾਂ ਬਹੁਤ ਵਾਰੀ ਆਈਆਂ ਹੋਈਆਂ ਹੈਗੀਆਂ, ਤਾਂ ਕਰਕੇ ਤੁਹਾਨੂੰ ਮੈਂ ਦੱਸ ਰਿਹਾ ਇਹ। ਠੀਕ ਹੈ ਜੀ। ਅਤੇ ਕੇਂਦਰੀ ਬਜਟ ਹੋ ਜੇ ਚਾਹੇ ਆਪਣਾ ਮਨੀ ਬਿੱਲ ਹੋ ਜੇ, ਇਹ ਦੋਨੇ ਦੋਨੇ ਲੋਕ ਸਭਾ ਦੇ ਵਿੱਚ ਹੀ ਪਾਸ ਕੀਤੇ ਜਾਂਦੇ ਹੁੰਦੇ ਆ। ਜਿਹੜਾ ਮਨੀ ਬਿੱਲ ਹੁੰਦਾ ਰਾਜੇ, ਇਹਦੇ ਮਨੀ ਬਿੱਲ ਨੂੰ ਪਾਸ ਕਰਨ ਵਾਸਤੇ ਸਭ ਤੋਂ ਜ਼ਿਆਦਾ ਸ਼ਕਤੀ ਲੋਕ ਸਭਾ ਕੋਲ ਹੁੰਦੀ ਹੈ, ਰਾਜ ਸਭਾ ਕੋਲ ਇੰਨੀ ਸ਼ਕਤੀ ਨਹੀਂ ਹੁੰਦੀ। ਰਾਜ ਸਭਾ ਕੋਲ ਭੇਜਣਾ ਤਾਂ ਜ਼ਰੂਰ ਪੈਂਦਾ ਬਿੱਲ, ਰਾਜ ਸਭਾ ਵਾਲੇ ਮੰਨਣ ਨਾ ਮੰਨਣ ਇਹਦਾ ਕੋਈ ਮਤਲਬ, ਇਹਨਾਂ ਨੇ ਫਿਰ ਵੀ ਪਾਸ ਕਰ ਹੀ ਦੇਣਾ ਹੁੰਦਾ ਗਾ। ਲੋਕ ਸਭਾ ਰਾਜ ਸਭਾ ਦੇ ਨਾਲੋਂ ਜ਼ਿਆਦਾ ਸਟਰੋਂਗ ਹੁੰਦੀ ਹੈ, ਇਹ ਤੁਹਾਨੂੰ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕਰਕੇ ਗਏ ਹਾਂ। ਅਤੇ ਜੁਆਇੰਟ ਸੈਸ਼ਨ ਕੌਣ ਬੁਲਾਉਂਦਾ ਹੁੰਦਾ? ਜੁਆਇੰਟ ਸੈਸ਼ਨ ਬੁਲਾਉਂਦਾ ਹੁੰਦਾ ਪ੍ਰੈਜ਼ੀਡੈਂਟ, ਰਾਸ਼ਟਰਪਤੀ। ਅਤੇ ਇਹਨੂੰ ਅਟੈਂਪਟ ਕੌਣ ਕਰਦਾ ਗਾ? ਠੀਕ ਹੈ ਜੀ, ਅਟੈਂਪਟ ਕਰਦਾ ਇਹਨੂੰ ਸਪੀਕਰ। ਠੀਕ ਹੈ ਜੀ। ਰਾਜ ਸਭਾ ਦਾ ਕਾਰਜਕਾਲ 6 ਸਾਲ ਦਾ ਹੁੰਦਾ। ਠੀਕ ਹੈ ਜੀ। ਅਤੇ ਹਰੇਕ 2 ਸਾਲਾਂ ਬਾਅਦ ਇਹਦੇ ਇੱਕ ਤਿਹਾਈ ਮੈਂਬਰ ਆ ਜਿਹੜੇ ਉਹ ਰਿਟਾਇਰਮੈਂਟ ਹੋ ਜਾਂਦੇ ਆ ਅਤੇ ਇਹਨੂੰ ਕਦੇ ਭੰਗ ਨਹੀਂ ਕੀਤਾ ਜਾ ਸਕਦਾ। ਠੀਕ ਹੈ ਜੀ। ਚਲੋ, ਕਹਿੰਦੇ ਜਿਹੜੇ ਆਪਾਂ ਮੌਲਿਕ ਅਧਿਕਾਰ ਹੈ ਕਿੱਥੋਂ ਕਿੱਥੋਂ ਲੈਤੇ ਆ? ਮੌਲਿਕ ਅਧਿਕਾਰ ਕਿੱਥੋਂ ਲੈਤੇ ਆ? ਮੌਲਿਕ ਅਧਿਕਾਰ ਲੈਤੇ ਜੀ ਆਪਾਂ ਅਮਰੀਕਾ ਤੋਂ, USA ਤੋਂ। ਫੰਡਾਮੈਂਟਲ ਰਾਈਟ ਹੋ ਗਿਆ, ਇੰਪੀਚਮੈਂਟ ਹੋ ਗਿਆ, ਰਾਸ਼ਟਰਪਤੀ ਨੂੰ ਕਿਵੇਂ ਹਟਾਉਣਾ ਗਾ, ਠੀਕ ਹੈ ਜੀ, ਉਹਦੀ ਗੱਦੀ ਤੋਂ, ਜਾਂ ਜੱਜਾਂ ਨੂੰ ਕਿਵੇਂ ਹਟਾਉਣਾ ਉਹਦੀ ਗੱਦੀ ਤੋਂ, ਪ੍ਰੀਐਮਬਲ, ਇਹ ਸਾਰੇ ਆਪਾਂ ਕਿੱਥੋਂ ਲੈਤੇ ਹੋਏ ਹੈਗੇ? ਅਮਰੀਕਾ ਤੋਂ ਲੈਤੇ ਹੋਏ ਹੈਗੇ। ਠੀਕ ਹੈ ਜੀ। ਤਾਂ ਆਪਣੇ ਵਾਸਤੇ ਇੰਪੋਰਟੈਂਟ ਚੀਜ਼ਾਂ ਹੈਗੀਆਂ ਇਹ। ਅਤੇ ਇਹਦੇ ਨਾਲ ਆਹ ਲਾਸਟ ਪ੍ਰਸ਼ਨ ਅੱਜ ਦਾ ਆਪਾਂ ਜਿਹਦੇ ਬਾਰੇ ਆਪਾਂ ਡਿਸਕਸ਼ਨ ਕਰ ਲੈਂਦੇ ਹਾਂ। ਚਲੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਜਿਹੜਾ ਆਪਣਾ ਗਵਰਨਮੈਂਟ ਆਫ ਇੰਡੀਆ ਐਕਟ ਆ 1935, ਇਹਦੇ ਤਹਿਤ ਆਪਾਂ ਕੀ ਕੁਛ ਲੈਤਾ ਹੋਇਆ ਇਹਨਾਂ ਤੋਂ? Governor the office, judiciary, Public Service Commission ਜਿਹਨੂੰ ਆਪਾਂ PCS ਕਹਿ ਦਿੰਦੇ ਹਾਂ, ਐਮਰਜੈਂਸੀ, ਠੀਕ ਹੈ ਜੀ, ਐਡਮਿਨਿਸਟ੍ਰੇਟਿਵ ਡਿਟੇਲ, ਫੈਡਰਲ ਸਕੀਮ। ਠੀਕ ਹੈ ਜੀ। ਫੈਡਰਲ ਦਾ ਮਤਲਬ ਹੁੰਦਾ ਕਿ ਜਿਵੇਂ ਆਪਣੇ ਸਟੇਟ ਦੇ ਵਿੱਚ, ਪੰਜਾਬ ਦੇ ਵਿੱਚ ਅਲੱਗ ਵੋਟਾਂ ਪੈਂਦੀਆਂ, ਸੈਂਟਰ ਦੇ ਵਿੱਚ ਅਲੱਗ ਵੋਟਾਂ ਪੈਂਦੀਆਂ ਨੇ, ਫੈਡਰਲ ਸਕੀਮ ਕਹਿ ਦਿੰਦੇ ਆ। ਬ੍ਰਿਟਿਸ਼ ਦੀ ਗੱਲ ਕਰਦੇ ਹਾਂ ਆਪਾਂ, ਬ੍ਰਿਟੇਨ ਦੀ, USA ਦੀ, ਉਹ ਸੋਰੀ, ਇੰਗਲੈਂਡ ਦੀ। ਇੰਗਲੈਂਡ ਤੋਂ ਆਪਾਂ ਮੇਨ ਮੇਨ ਜਿਹੇ ਯਾਦ ਕਰ ਲਓ, ਬਾਹਲੇ ਯਾਦ ਕਰਨ ਦੀ ਲੋੜ ਨਹੀਂ ਹੈਗੀ। ਇੰਗਲੈਂਡ ਤੋਂ ਇੱਕ ਤਾਂ ਲੈਤਾ ਜੀ ਆਪਾਂ ਸਿੰਗਲ ਸਿਟੀਜ਼ਨਸ਼ਿਪ। ਸਿੰਗਲ ਸਿਟੀਜ਼ਨ ਦਾ ਮਤਲਬ ਇਹ ਹੈ ਕਿ ਜੇਕਰ ਆਪਣਾ ਇੰਡੀਆ ਦਾ ਨਾਗਰਿਕ ਕੋਈ ਬਾਹਰ ਜਾ ਕੇ ਕੈਨੇਡਾ ਦੀ ਨਾਗਰਿਕਤਾ ਲੈ ਲੈਂਦਾ ਤਾਂ ਉਹਦੀ ਇੱਥੋਂ ਦੀ ਨਾਗਰਿਕਤਾ ਆਪਣੇ ਆਪ ਹੀ ਭੰਗ ਹੋ ਜੂਗੀ। ਠੀਕ ਹੈ ਜੀ। ਦੂਜਾ ਰੂਲ ਆਫ ਲਾ, ਜਿਹੜਾ ਰੂਲ ਆਫ ਲਾ ਦੇ ਹਿਸਾਬ 'ਤੇ, ਕਾਨੂੰਨ ਦੇ ਹਿਸਾਬ 'ਤੇ ਚੱਲਣਗੇ। ਠੀਕ ਹੈ ਜੀ। ਅਤੇ ਬਸ ਯਾਦ ਸਾਰੇ ਕਰਨੇ ਆ ਤਾਂ ਕਰ ਸਕਦੇ ਹੋ, ਪਰ ਜਿਹੜੇ ਆਹ ਦੋ ਹੈ ਤਾਂ ਮੇਨ ਹੀ ਹੈ, ਇਹ ਤਾਂ ਪੱਕੇ ਕਰਨੇ ਹੀ ਕਰਨੇ ਆ। ਸੌਰੀ, ਇੱਕ ਰਹਿ ਗਿਆ, ਰਿਟ। ਰਿਟ। ਇਸ ਤੋਂ ਬਾਅਦ USA, America. America ਤੋਂ ਆਪਾਂ ਲੈਤੇ ਫੰਡਾਮੈਂਟਲ ਰਾਈਟ, ਜੁਡੀਸ਼ਰੀ, ਜਿਹੜੀ ਆਪਣੀ ਨਿਆਂਪਾਲਿਕਾ ਹੋਊਗੀ ਉਹ ਫਰੀ ਹੋਊਗੀ, ਉਹਦੇ 'ਤੇ ਕਿਸੇ ਵੀ ਮੰਤਰੀਆਂ ਸੰਤਰੀਆਂ ਦਾ ਜ਼ੋਰ ਨਹੀਂ ਹੋਊਗਾ। ਠੀਕ ਹੈ ਜੀ। ਇੰਪੀਚਮੈਂਟ, ਪ੍ਰੈਜ਼ੀਡੈਂਟ ਨੂੰ ਕਿਵੇਂ ਹਟਾਉਣਾ ਹੈ, ਸੁਪਰੀਮ ਕੋਰਟ ਦੇ ਜਾਂ ਹਾਈ ਕੋਰਟ ਦੇ ਜੱਜ ਨੂੰ ਕਿਵੇਂ ਹਟਾਉਣਾ ਗਾ, ਵਾਈਸ ਪ੍ਰੈਜ਼ੀਡੈਂਟ ਦੀ ਪੋਸਟ, ਇਹ ਸਾਰਾ ਕੁਛ। ਇੱਕ ਪ੍ਰੀਐਮਬਲ ਰਹਿ ਗਿਆ ਜੇ, ਪ੍ਰੀਐਮਬਲ ਲਿਖਿਆ ਹੋਇਆ ਕਿਤੇ ਹੈ ਨਹੀਂ? ਪ੍ਰੀਐਮਬਲ ਵੀ ਆਪਾਂ US ਤੋਂ ਲੈਤਾ ਗਾ, ਇੱਥੇ ਪ੍ਰੀਐਮਬਲ ਲਿਖ ਲਓ। ਠੀਕ ਹੈ ਜੀ, ਪ੍ਰਸਤਾਵਨਾ ਕਹਿ ਦਿੰਦੇ ਹਾਂ। ਆਇਰਿਸ਼ ਆਈਲੈਂਡ, ਆਇਰਿਸ਼ ਕਨਸਟੀਟਿਊਸ਼ਨ, ਜਿਹੜਾ ਆਪਾਂ ਆਇਰਲੈਂਡ ਕਨਸਟੀਟਿਊਸ਼ਨ ਆਇਰਲੈਂਡ ਤੋਂ ਲੈਤਾ, ਜਿਹੜਾ ਆਪਾਂ ਆਇਰਲੈਂਡ ਤੋਂ ਲੈਤਾ ਜੀ ਆਪਾਂ DPSP, ਠੀਕ ਹੈ, ਜਿਹੜੇ ਆਪਣੇ ਆ ਜਾਂਦੇ ਆ 36 ਤੋਂ 51, ਠੀਕ ਹੈ ਜੀ, 36 ਤੋਂ 51 ਸੰਵਿਧਾਨ ਦੇ ਚੌਥੇ ਪਾਰਟ ਦੇ ਵਿੱਚ ਆ ਜਾਂਦੇ ਇਹ। ਇਹ ਤੋਂ ਆਪਾਂ ਲੈਤਾ DPSP, Directive Principle State Policy, ਜਿਹੜੇ ਆਪਾਂ ਰਾਜ ਸਭਾ ਦੇ ਮੈਂਬਰ ਚੁਣ ਕੇ ਭੇਜਦੇ ਹਾਂ, ਉਹਦੇ ਬਾਰੇ ਗੱਲ ਕੀਤੀ ਗਈ ਹੈ ਤੇ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਹੁੰਦੀ ਹੈ, ਠੀਕ ਹੈ ਜੀ, ਇਨਡਾਇਰੈਕਟ, ਉਹਦੇ ਬਾਰੇ ਗੱਲ ਕੀਤੀ ਗਈ ਹੈ। ਕੈਨੇਡਾ ਤੋਂ ਆਪਾਂ ਮੇਨ ਲੈਤਾ ਗਾ ਕਿ ਜਿਹੜੀ ਭਾਈ ਸੈਂਟਰ ਸਰਕਾਰ ਹੈ, ਉਹ ਸਟੇਟ ਸਰਕਾਰ ਦੇ ਮੁਕਾਬਲੇ ਜ਼ਿਆਦਾ ਤਕੜੀ ਹੋਊਗੀ, ਠੀਕ ਹੈ ਜੀ, ਬਸ ਇਹੀ ਗੱਲ ਕੀਤੀ ਹੈ। ਤੇ ਅਪੁਆਇੰਟਮੈਂਟ ਗਵਰਨਰ ਦੀ, ਬਸ ਬਾਹਲਾ ਯਾਦ ਕਰਨ ਦੀ ਲੋੜ ਨਹੀਂ ਇੰਨਾ ਜ਼ਿਆਦਾ। ਇੱਕ ਆਹ ਯਾਦ ਕਰ ਲਓ, ਰੈਸੀਡਿਊ ਪਾਵਰ, ਇਹ ਵੀ ਆਪਾਂ ਚੈਨਲ ਲੈਤੇ ਕਿ ਜ਼ਿਆਦਾ ਪਾਵਰਾਂ ਜਿਹੜੀਆਂ ਹੋਣਗੀਆਂ, ਉਹ ਸੈਂਟਰ ਕੋਲੇ ਹੋਣਗੀਆਂ। ਆਸਟ੍ਰੇਲੀਆ ਤੋਂ ਆਪਾਂ ਕੀ ਲੈਤਾ? ਲਿਸਟਾਂ ਲੈਤੀਆਂ ਗਈਆਂ, ਕੰਕਰੈਂਟ ਲਿਸਟ ਹੋ ਗਈ, ਇਹ ਯਾਦ ਕਰ ਲਿਓ। ਇੱਕ joint sitting of two house, ਆਹ ਯਾਦ ਕਰ ਲਓ, ਠੀਕ ਹੈ। ਮਤਲਬ ਸਾਰਾ ਯਾਦ ਕਰਨ ਦੀ ਲੋੜ ਨਹੀਂ, ਜਿਹੜੀਆਂ ਚੀਜ਼ਾਂ ਵਾਰੀ ਵਾਰੀ ਰਿਪੀਟ ਪਈਆਂ ਉਹੀ ਕਰ ਲਓ। ਮੈਂ ਤੁਹਾਨੂੰ ਫਿਰ ਵੀ ਤੁਹਾਨੂੰ ਮੈਂ ਕਿੰਨਾ ਕਿੰਨਾ ਕੰਮ ਘਟਾ ਰਿਹਾ ਗਾ, ਠੀਕ ਹੈ। ਜੇ ਕੋਈ ਬੱਚਾ ਸਾਰੇ ਕਰਨਾ ਚਾਹੁੰਦਾ, ਉਹ 'ਚ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਜਰਮਨੀ ਤੋਂ ਆਪਾਂ ਕੀ ਲੈਤਾ ਗਾ ਕਿ ਜਦੋਂ ਐਮਰਜੈਂਸੀ ਲੱਗਦੀ ਹੈ, ਉਦੋਂ ਰਾਜੇ ਆਪਣੇ ਫੰਡਾਮੈਂਟਲ ਰਾਈਟ ਆ ਜਿਹੜੇ, ਕੁਝ ਕੁ ਫੰਡਾਮੈਂਟਲ ਰਾਈਟ ਆ, ਠੀਕ ਹੈ ਜੀ, ਉਹ ਸਸਪੈਂਡ ਹੋ ਜਾਂਦੇ ਆ। ਕੁਝ ਮਤਲਬ ਐਂ ਸਮਝੋ ਕਿ ਦੋ ਤਿੰਨ ਆ ਜਿਹੜੇ ਸਸਪੈਂਡ ਨਹੀਂ ਹੁੰਦੇ। ਜੇਕਰ ਤੁਹਾਨੂੰ ਕੋਈ ਪੁੱਛਦਾ ਹੈਗਾ, ਦੇਖੋ ਹੁਣ ਇੱਥੇ ਗੱਲ ਸੁਣ ਲਓ, ਇਹ ਜਿਹੇ ਬੱਚੇ ਉਲਝ ਜਾਂਦੇ ਆ। ਹੁਣ ਤੁਹਾਡਾ ਪੇਪਰ 'ਤੇ ਕੀ ਪੁੱਛਿਆ ਜਾਊਗਾ ਜੇ ਫੰਡਾਮੈਂਟਲ ਰਾਈਟ ਆ ਸਸਪੈਂਡ ਹੁੰਦੇ ਆ ਕਿ ਨਹੀਂ ਹੁੰਦੇ? ਯੈਸ, ਹੁੰਦੇ ਆ। ਬਸ ਤੁਸੀਂ ਚੁੱਪ ਕਰਕੇ ਕਹੋ, ਹਾਂਜੀ, ਸਸਪੈਂਡ ਹੁੰਦੇ ਆ। 20 ਤੇ 21 ਦੋ ਆਰਟੀਕਲ ਇਹੋ ਜਿਹੇ ਜਿਹੜੇ ਕਦੇ ਵੀ ਸਸਪੈਂਡ ਨਹੀਂ ਹੁੰਦੇ ਐਮਰਜੈਂਸੀ ਦੌਰਾਨ। ਜਦੋਂ ਪੁੱਛਦੇ ਕਿਹੜੇ ਕਿਹੜੇ ਸਸਪੈਂਡ, ਜੇ ਤੁਹਾਡੇ ਤੋਂ ਪੁੱਛਦੇ ਆ ਫੰਡਾਮੈਂਟਲ ਰਾਈਟ ਸਸਪੈਂਡ ਹੁੰਦੇ ਐਮਰਜੈਂਸੀ, ਤੁਸੀਂ ਕਹਿਣਾ ਹਾਂਜੀ, ਹੁੰਦੇ ਆ। ਜੇ ਉਹ ਪ੍ਰਸ਼ਨ ਦੇ ਵਿੱਚ ਪੁੱਛਦੇ ਕਿ ਕਿਹੜੇ ਕਿਹੜੇ ਆਰਟੀਕਲ ਸਸਪੈਂਡ ਨਹੀਂ ਹੁੰਦੇ, 20 ਤੇ 21। ਕਈ ਵਾਰ ਤੁਹਾਨੂੰ 19, 20, 21 ਵੀ ਮਿਲ ਜੂਗਾ, ਤਾਂ ਵੀ ਤੁਹਾਡਾ ਆਨਸਰ ਬਿਲਕੁਲ ਸਹੀ ਹੋਊਗਾ। ਸੋਵੀਅਤ ਯੂਨੀਅਨ ਦੀ ਗੱਲ ਕਰੀਏ ਜੇਕਰ ਆਪਾਂ, ਇਹ ਤੋਂ ਆਪਾਂ ਕੀ ਲੈਤਾ? ਫੰਡਾਮੈਂਟਲ ਡਿਊਟੀਆਂ ਦਾ ਆਈਡੀਆ। ਬਸ ਇੰਨਾ ਯਾਦ ਕਰ ਲਓ, ਬਸ ਹੋਰ ਕੁਛ ਨਹੀਂ ਹੈਗਾ। ਇਹਨੂੰ ਵਾਰੀ ਵਾਰੀ ਰਿਪੀਟ ਕਰਨਾ ਗਾ, ਕੁਛ ਨਹੀਂ ਛੱਡਣਾ ਇਹਦੇ ਵਿੱਚ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ।